ਹਾਂਜੀ ਸਰ, ਸਰ ਕੀ ਨਾਮ ਹੈ ਤੁਹਾਡਾ? ਉਹ ਜਿਸ ਜਗ੍ਹਾ ਚੌਂਕ 'ਚ ਖਲੋਤੇ ਆ, ਕੀ ਕਾਰਨ ਕੀ ਇੱਥੇ ਖਲੋਣ ਦਾ ਜੀ?
ਮੇਰਾ ਨਾਂ ਜੀ ਸਰਬਜੀਤ ਸਿੰਘ ਸੋਨੂ ਜੰਡਿਆਲਾ। ਅੱਜ ਅਸੀਂ ਖੜੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਹੀ ਥੋੜਾ ਜਿਹਾ ਅੱਗੇ ਆਈਏ ਚੌਂਕ ਆ, ਔਰ ਇਹ ਚੌਂਕ ਆ ਉਸ ਸਿੱਖ ਕੌਮ ਦੇ ਮਹਾਨ ਜਰਨੈਲ ਯੋਧੇ ਦੀ ਯਾਦਗਾਰ ਵਿੱਚ ਜਿਹੜਾ ਇਸ ਚੌਂਕ ਦਾ ਨਾਂ ਰੱਖਿਆ ਗਿਆ ਸੀ, ਸਰਦਾਰ ਜੱਸਾ ਸਿੰਘ ਆਹਲੂਵਾਲੀਆ।
ਹੂੰ ਹੂੰ
ਔਰ ਇੱਕੋ ਇੱਕ ਜਰਨੈਲ ਯੋਧਾ ਐਸਾ ਹੋਇਆ ਜਿਸ ਦੇ ਨਾਮ ਨਾਲ ਸੁਲਤਾਨ ਲੱਗਦਾ ਸੀ, ਜਿਸ ਦਾ ਦੇਣ ਕੌਮ ਕਦੀ ਨਹੀਂ ਦੇ ਸਕਦੀ।
ਹੂੰ
ਔਰ ਇਸ ਚੌਂਕ ਦੇ ਵਿੱਚ ਕੀ ਕੀਤਾ, ਬੋਰਡ ਲਾਤਾ ਟੂਰਿਜ਼ਮ ਮਹਿਕਮੇ ਨੇ ਔਰ ਉਹਦੇ ਉੱਤੇ ਲਿਖਤਾ ਜਲੇਬੀ ਵਾਲਾ ਚੌਂਕ।
ਹੂੰ ਹੂੰ
ਦੱਸੋ ਮੈਨੂੰ ਵੀ ਜਲੇਬੀਆਂ ਵਾਲਿਆਂ ਦੀ ਕੋਈ ਸ਼ਹਾਦਤ, ਕੋਈ ਕੁਰਬਾਨੀ ਹੈਗੀ ਆ?
ਹੂੰ
ਇੰਨੇ ਸਾਡੇ ਮਤਲਬ ਮਾਨਸਿਕ ਰੋਗੀ ਹੋ ਗਏ ਲੀਡਰ ਤੇ ਇੰਨੇ ਸ਼ਰਾਰਤੀ ਅਨਸਰ ਐਕਟਿਵ ਹੋ ਗਏ ਆ। ਵੇਖੋ, ਪਹਿਲਾਂ ਤੇ ਮਗਰ ਸਕਰੀਨਾਂ ਚੱਲਦੀਆਂ ਉੱਥੇ, ਉਹ ਸਕਰੀਨਾਂ ਚੱਲਦੀਆਂ ਉੱਥੇ ਸਾਰੀ ਦਿਹਾੜੀ ਜੋ ਝੂਠ ਦਾ ਪਲੰਦਾ, ਜੋ ਉੱਥੇ ਐਡਵਰਟਾਈਜ਼ਮੈਂਟ ਚੱਲਦੀ ਰਹਿੰਦੀ, ਗੁਰਬਾਣੀ ਨਹੀਂ ਉੱਥੇ ਚੱਲਦੀ।
ਹੂੰ ਹੂੰ
ਇੱਕ ਛੋਟੀ ਜਿਹੀ ਐਜੀਪੀਸੀ ਦੀ ਸਕਰੀਨ ਲੱਗੀ ਹੈ, ਉੱਥੋਂ ਲੋਕੀ ਗਾਲਾਂ ਕੱਢਦੇ ਆਉਂਦੇ।
ਹੂੰ
ਇਹਨਾਂ ਦੀ ਹਿੰਮਤ ਕਿੱਥੋਂ ਤੱਕ ਵੱਧ ਗਈ ਹੈ ਕਿ ਦੇਖੋ ਆਣ ਕੇ ਇਹਨਾਂ ਨੇ ਚੌਂਕ ਦਾ ਨਾਮ ਬਦਲਣ ਦੀ ਕੋਸ਼ਿਸ਼ ਕਰਤੀ।
ਹੂੰ
ਹੁਣ ਜਦੋਂ ਸੰਗਤਾਂ 'ਚ ਰੋਸ ਆ ਤੇ ਇੱਕ ਦੂਜੇ ਤੇ ਸੁੱਟੀ ਜਾਂਦੇ, ਕਾਰਪੋਰੇਸ਼ਨ ਕਹਿੰਦੀ ਉਹਨਾਂ ਨੇ ਕੀਤਾ, ਉਹ ਕਹਿੰਦੇ ਟੂਰਿਜ਼ਮ ਮਹਿਕਮੇ ਨੇ ਕੀਤਾ, ਉਹ ਕਹਿੰਦੇ ਡੀਸੀ ਦਫ਼ਤਰ ਵਾਲਿਆਂ ਕੀਤਾ, ਤੇ ਬੋਰਡ ਇੱਥੋਂ ਜਿਹੜਾ ਪਟਾ ਦਿੱਤਾ ਗਿਆ।
ਜੀ, ਕੀ ਲੱਗਦਾ ਕਿ ਅ, ਜੇ ਨੈਗਲੀਜੈਂਸੀ ਹੈ ਔਰ ਇਤਿਹਾਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਇਤਿਹਾਸ ਜਿਹੜੀਆਂ ਕੌਮਾਂ ਨੇ ਸ਼ਹਾਦਤਾਂ ਦਿੱਤੀਆਂ ਹੋਣ, ਕੁਰਬਾਨੀਆਂ ਭਰਿਆ ਇਤਿਹਾਸ ਹੋਵੇ, ਉਹ ਕਦੀ ਜਿਹੜਾ ਇਤਿਹਾਸ ਨਹੀਂ ਖਤਮ ਹੋਣਾ। ਬੜੇ ਆਏ ਬੜੇ ਗਏ, ਅਬਦਾਲੀ ਵਰਗੇ ਜਿਹੜੇ ਆ ਉਹ ਜਿਹੜੇ ਇੱਥੋਂ ਖਾ ਕੇ ਗਏ ਆ ਮੂੰਹ ਦੀ, ਤੇ ਇਸ ਕਰਕੇ ਇਹ ਵੀ ਜਿਹੜੇ ਆ ਇਹ ਨਵੇਂ ਜਿਹੜੇ ਬਣ ਗਏ ਨਾ, ਔਰੰਗਜ਼ੇਬ ਦੀ ਰੂਹ ਇਹਨਾਂ ਚ ਆ ਗਈ ਆ ਵੀ ਨਵੇਂ ਕੰਮ ਇਹਨਾਂ ਸ਼ੁਰੂ ਕਰਤੇ।
ਹੂੰ
ਇਸ ਕਰਕੇ ਬੰਦੇ ਬਣਨ, ਨਾ ਇਹ ਕੰਮ ਕਰਨ, ਨਾ ਇਹ ਬਰਦਾਸ਼ਤ ਕਰਨੇ ਆ ਲੋਕਾਂ ਨੇ। ਤੁਸੀਂ ਇਹੋ ਜਿਹਾ ਕੰਮ ਹੀ ਨਾ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸੁਖਬੀਰ ਬਾਦਲ ਵਾਂਗੂ ਬਾਅਦ ਚੋਂ ਅਪੀਲਾਂ ਦਲੀਲਾਂ ਦੇਣੀਆਂ ਪੈਣ, ਮਾਫੀਆਂ ਮੰਗਣੀਆਂ ਪੈਣ। ਇਹ ਸ਼ਰਾਰਤੀ ਲੋਕ ਹੁੰਦੇ ਆ ਜਿਹੜੇ ਅੱਜ ਤੁਹਾਡੇ ਨਾਲ, ਕੱਲ ਉਹਨਾਂ ਨਾਲ, ਪਰਸੋਂ ਕਿਸੇ ਨਾਲ, ਹਰ ਇੱਕ ਪਾਰਟੀ ਨਾਲ ਹੁੰਦੇ ਆ। ਇਹ ਗਲਤੀਆਂ ਤੇ ਸ਼ਰਾਰਤਾਂ ਕਰਾ ਲੈਂਦੇ। ਇਸ ਕਰਕੇ ਸ਼ਰਾਰਤ ਕਰਨ ਲੱਗਿਆਂ, ਗਲਤੀ ਕਰਨ ਲੱਗਿਆਂ ਸੌ ਵਾਰੀ ਸੋਚਣਾ ਚਾਹੀਦਾ।
ਹੂੰ
ਇਹੋ ਜਿਹੇ ਕੰਮ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਕਦੀ ਕਿਸੇ ਦੇ ਧਾਰਮਿਕ ਕੰਮ ਦੇ ਵਿੱਚ ਔਰ ਯੋਧਾ ਜਰਨੈਲਾਂ ਦੀਆਂ ਯਾਦਗਾਰਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਹੂੰ
ਸੋਚ ਸਮਝ ਕੇ ਨਾਂ ਰੱਖੇ ਇੱਥੋਂ ਦੇ। ਤੁਸੀਂ ਜ਼ਿਆਦਾ ਸਿਆਣੇ ਨਹੀਂ ਜੇ, ਜਿਨ੍ਹਾਂ ਨੇ ਰੱਖੇ ਉਹਨਾਂ ਵਧੀਆ ਕੀਤਾ, ਤੇ ਤੁਸੀਂ ਨਵਾਂ ਹੀ ਕੰਮ ਕਰਤਾ ਜਲੇਬੀ ਵਾਲਾ ਚੌਂਕ।
ਹੂੰ ਹੂੰ ਹੂੰ
ਕਿਸੇ ਕਲੋਨੀ ਦਾ ਨਾਂ ਰੱਖ ਲਓ ਕਿਸੇ ਦਾ, ਤੁਹਾਨੂੰ ਏਡੀਆਂ ਜਲੇਬੀਆਂ ਸਵਾਦ ਲੱਗਦੀਆਂ ਤੇ ਤੁਸੀਂ ਉਹਦਾ ਪ੍ਰਚਾਰ ਕਰੋ ਜਲੇਬੀਆਂ ਦਾ ਉੱਥੇ ਸਕਰੀਨਾਂ ਤੇ, ਤੇ ਇੱਥੇ ਲਿਆ ਕੇ ਤੁਸੀਂ ਚੌਂਕ ਦਾ ਨਾਂ ਸਾਡੇ ਜਰਨੈਲ ਦੇ ਜਿਹਦੇ ਯਾਦਗਾਰ ਦੇ ਵਿੱਚ ਚੌਂਕ ਦਾ ਨਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ, ਤੇ ਉੱਥੇ ਤੁਸੀਂ ਲਿਖਣ ਡਏ ਜੇ। ਇਹ ਥੋੜੀ ਜਿਹੀ ਸ਼ਰਮ ਕਰੋ। ਔਰ ਮੈਂ ਚੇਤਾਵਨੀ ਵੀ ਇਹਨਾਂ ਨੂੰ ਦੇਣਾ ਅਫਸਰਾਂ ਨੂੰ, ਬੰਦੇ ਦੇ ਪੁੱਤ ਬਣ ਜਾਓ।
ਹੂੰ
ਤੁਹਾਡੇ ਕੋਲ ਹਾਈ ਕੋਰਟ ਦੀਆਂ ਤਰੀਕਾਂ ਨਹੀਂ ਜੇ ਭੁਗਤੀਆਂ ਜਾਣੀਆਂ।
ਹੂੰ
ਸਵੇਰੇ ਚਾਰ ਵਜੇ ਜਾ ਕੇ ਤੇ ਉੱਥੇ ਵੇਖ ਲਓ, ਸ਼ਾਮਾਂ ਤੱਕ ਬੈਠੇ ਰਿਹਾ ਕਰੋਗੇ ਤੇ ਤੁਹਾਡੇ ਕਿਸੇ ਅਫਸਰ ਨੇ ਤੇ ਸ਼ਹਿ ਦੇਣ ਵਾਲਿਆਂ ਮਗਰ ਨਹੀਂ ਆਉਣਾ।
ਹੂੰ
ਇਸ ਕਰਕੇ ਬੰਦੇ ਬਣੋ, ਕਿਸੇ ਵੀ ਧਾਰਮਿਕ ਸਥਾਨ ਦੇ ਬਾਹਰ ਇਹੋ ਜਿਹੀਆਂ ਕੁਝ ਹਰਕਤਾਂ ਕਰਨ ਤੋਂ ਬਾਜ਼ ਆ ਜਾਓ।
ਲੇਕਿਨ ਲਾਸਟ ਸਵਾਲ ਹੈ ਮੇਰਾ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮਿਲਿਆ ਜਾਏਗਾ ਜਾਂ ਅਧਿਕਾਰੀਆਂ ਨੂੰ ਮਿਲਿਆ ਜਾਏਗਾ ਜੀ?
ਬਿਲਕੁਲ ਬਿਲਕੁਲ, ਡੀਸੀ ਸਾਹਿਬ ਨੂੰ ਵੀ ਮਿਲਾਂਗੇ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਵੀ ਮਿਲਾਂਗੇ ਔਰ ਟੂਰਿਜ਼ਮ ਮਹਿਕਮੇ ਨੂੰ ਵੀ ਮਿਲਾਂਗੇ ਵੀ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਕਰਨ ਵਾਲੇ ਬੰਦੇ, ਸ਼ਰਾਰਤਾਂ ਕਰਨ ਵਾਲੇ ਬੰਦੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੂੰ।
ਧੰਨਵਾਦ ਜੀ।